ਕਾਜੀ ਸਿੰਘ ਪੁੱਤਰ ਭਾਲ ਸਿੰਘ ਪਿੰਡ ਪਿੰਡਿਆ ਸਈਦਾ ਤੋਂ ਮੇਰੇ ਸਾਲਾ ਜੀ ਦਾ ਬੇਟਾ ਇਹ ਇਥੇ ਸਕੂਲ ਕੱਲ ਪੇਪਰ ਹੀ ਦਾ ਇਹ ਆਪਣਾ ਪੇਪਰ ਦੇਣ ਆਇਆ ਸੀ ਤੇ ਜੋੜਾ ਅੱਗੇ ਇਹਨਾਂ ਦਾ ਉੱਥੇ ਪਿੰਡ ਦੇ ਵਿੱਚ ਰਸਤੇ ਨੂੰ ਲੈ ਕੇ ਕੋ ਝਗੜਾ ਹੀ ਗਵਾਣ ਮੰਨਜੀਤ ਸਿੰਘ ਪੁੱਤਰ ਨਿਰਮਲ ਸਿੰਘ ਉਹਦੇ ਦੋ ਬੇਟੇ ਨੇ ਅਮਰਤਪਾਲ ਸਿੰਘ ਤੇ ਦੂਜਾ ਨਿਸ਼ਾਨ ਸਿੰਘ ਤੇ ਉਹ ਝਗੜੇ ਦੇ ਕਾਰਨ ਕਰਕੇ ਉਹ ਉਧਰ ਉਧਰੀ ਕਰਾਸ ਪਰਚੇ ਦੋ ਤਰ੍ਹਾਂ ਦੇ ਦੋ ਪਾਰਟੀਆਂ ਦੇ ਹੋਏ ਨੇ ਉਹਦੇ ਵਿੱਚ ਕੋਈ ਕੁਝ ਬੰਦੇ ਦੀਆਂ ਜਮਾਨਤਾਂ ਗਿਆ ਕੁਝ ਬੰਦੇ ਦੀਆਂ ਗੱਡਟ ਹੋਈਆਂ ਤੇ ਉਹਦੇ ਕੋਰਟ ਦੇ ਵਿੱਚ ਮੈਟਰ ਆ ਚਾਰ ਮਹੀਨੇ ਝਗੜਾ ਹੋਇਆ ਉਹ ਨੂੰ ਆ ਉਹਦੇ ਵਿੱਚ ਅਸੀਂ ਆ ਬੰਦਿਆਂ ਨੇ ਪਿਆ ਵੀ ਚਲੋ ਜੋ ਝਗੜਾ ਪਿੱਛੇ ਹੋ ਗਿਆ ਰਸਤੇ ਦੇ ਵਿੱਚ ਉਹ ਕੋਈ ਗੱਲਬਾਤ ਨਹੀਂ ਕੀਤੀ ਉਹ ਕੱਲ ਨਾਲ ਉਹਨਾਂ ਦੇ ਬੇੜੇ ਦਾ ਵੀ ਪੇਪਰ ਹੀ ਉਹਨਾਂ ਪੰਨੋਂ ਬੰਦੇ 8 ਲੈ ਕੇ ਤੇ ਫੁੱਲੇ ਚੱਕ ਦੇ ਕੋਲ ਜਾਂਦੇ ਨੂੰ ਇਹਨੂੰ ਰਸਤੇ ਦੇ ਵਿੱਚ ਮੋਟਰਾਲ ਤੇ ਘੇਰ ਕੇ ਤੇ ਜਾਣ ਲੇਵਾ ਹਵਾਲਾ ਕਰ ਦਿੱਤਾ ਬਹੁਤ ਤੁਹਾਡੇ ਸਾਹਮਣੇ ਮੰਦੀ ਹਾਲ ਤੇ ਕਿਸ ਤਰ੍ਹਾਂ ਬਚਾ ਹੋਇਆ ਕਰਦੇ ਕਿ ਬਚਾ ਇਸ ਤਰ੍ਹਾਂ ਵੀ ਪਿੱਛੋਂ ਕੋਈ ਸਵਾਰੀ ਜਾ ਰਹੀ ਸੀ ਉਸ ਇਦਾਂ ਸਭ ਤੋਂ ਆਏ ਸੀ ਦੋਵੇਂ ਜੀ ਗ੍ਰੰਥੀ ਸਿੰਘ ਸੀ ਉਹਨਾਂ ਦੀ ਇੱਕ ਮੈਸੇਜ ਜੀ ਉਹਨਾਂ ਭੱਜ ਕੇ ਉੱਤੇ ਡੇਪੀ ਉਹਦੇ ਵੀ ਦੋ ਬੇਸ ਬੋਲ ਵੱਜੇ ਆ ਤੇ ਉਸ ਨੇ ਇਹਦੀ ਜਾਨ ਬਚਾਈ ਆ ਤੇ ਉਹਨਾਂ ਮੁੜ ਕੇ ਟ੍ਰੀਟਮੈਂਟ ਦੇ ਕੇ ਉਥੋਂ ਹਸਤਾਲ ਤੋਂ ਫਿਰ ਇੱਥੇ ਲਿਆਂਦਾ ਤੇ ਅਜੇ ਬਹੁਤ ਛਿੜੀ ਹਾਲਤ ਚ ਆਹੀ ਜਾਨ ਇਹ ਨਿصاف ਹੋਣਾ ਚਾਹੀਦਾ ਗਲਤ ਕੰਮ ਬੱਚੇ ਦੇ ਸਿਰ ਦੇ ਵਿੱਚ ਸਾਟਿਆ ਨੱਕ ਦੀ ਹੱਡੀ ਜਾਂਦੇ ਕਰਾਇਆ ਤੇ ਜੀਬਾਨ ਤਾਂ ਕਿਉਂ ਜੀਬਾਨ ਕੱਟੀ ਗਈ ਇਹ ਕਰਕੇ ਵੇਖੋ 16 ਸਾਲ ਦਾ ਨਵਾਲਕ ਬੇੜਾ ਇੱਕ ਇੰਨੀ ਗੁੰਡਾ ਕਰਦੀ ਵੇਖੋ ਵੀ ਬੱਚੇ ਨੇ ਦੱਸਿਆ ਕਿ ਬੱਚੇ ਦੇ ਪੇਪਰ ਚਾਗੇ ਆ ਹਾਂਜੀ ਹੁਣ ਫਿਰ ਬੱਚਾ ਪੇਪਰ ਵੀ ਨਹੀਂ ਦੇ ਪਾਇਆ ਨਹੀਂ ਜੀ ਪੇਪਰ ਤੁਹਾਡੇ ਅੱਗੇ ਸਾਹਮਣੇ ਵੇਖੋ ਅਜੇ ਤੇ ਉਹਦੀ ਸੁਰਤ ਨਹੀਂ ਆਪਣੀ ਤੇ ਪੇਪਰ ਕਿਸ ਤਰ੍ਹਾਂ ਦੇਣਗੇ ਉਹਦਾ ਪੇਪਰਾਂ ਦਾ ਬਰਬਾਦ ਕਰਤੀ ਤੇ ਫਿਊਚਰ ਬੱਚੇ ਦਾ 16 ਸਾਲ ਦਾ ਨਵਾਲਕ ਬੱਚਾ ਤੇ ਜੋ ਵੀ ਇਹਦਾ ਡੈਡੀ ਅੱਗੇ ਵੀ ਅੰਦਰ ਜੇਲ੍ਹ ਦੇ ਵਿੱਚ ਆ ਉਹਨੂੰ ਅਰੈਸਟ ਆ ਤੇ ਅਸੀਂ ਤੇ ਇਹੋ ਗੱਲ ਕੀਤੀ ਵੀ ਜਿਹੜੀ ਦੂਸਰੀ ਪਾਰਟੀ ਆ ਉਹਨਾਂ ਨੇ ਕੋਈ ਛੱਟ ਲੱਗੀ ਆ ਕਿਸੇ ਤਰ੍ਹਾਂ ਨਹੀਂ ਨਹੀਂ ਕੋਈ ਨਹੀਂ ਉਹ ਇਹ ਤਾਂ ਕੱਲਾ ਹੀ ਕੱਲਾ ਜਾ ਰਿਹਾ ਛੱਟ ਕਿੰਨੇ ਲਾਉਣੀ ਹੈ ਇਹ ਤਾਂ ਉਹ ਅਜੇ ਮੈਂ ਬਕਾਇਦਾ ਉਹਨਾਂ ਬੀਬੀ ਨੇ ਮੇ ਬਿਆਨ ਮਲਾਜਮਾਂ ਨੂੰ ਦਿੱਤੇ ਆ ਵੀ ਮੈਂ ਬਚਾਇਆ ਹੋਰ ਤਾਂ ਕੋਈ ਬੰਦਾ ਹੀ ਕੋਈ ਨਹੀਂ ਲਾ ਕੇ ਕੱਲਾ ਜਾ ਰਿਹਾ ਰਸਤੇ ਦੇ ਵਿੱਚ ਕੱਲੇ ਨੂੰ ਪਾ ਕੇ ਕਿ ਮੰਗ ਕਰੀ ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਤਰੰਤ ਮਜਰਮਾਂ ਨੂੰ ਅੰਦਰ ਤੇ ਕੀਤਾ ਜਾਵੇ ਫੜਿਆ ਜਾਵੇ ਬਲਦੀ ਕਾਰਵਾਈ ਕੀਤੀ ਜਾਏ ਇਸ ਤਰ੍ਹਾਂ ਤਾਂ ਕਿਸੇ ਦਾ ਬੱਚਾ ਪੇਪਰ ਪੜੂਗਾ ਕਿਹੜਾ ਬੱਚਾ ਇਸ ਤਰ੍ਹਾਂ ਇੰਨੀ ਗੁੱਡਾ ਕਰਦੀ ਦੱਸੋ ਤੁਸੀਂ ਵੀ ਸਿਆਣੇ ਜੋ ਕਿਸੇ ਦਾ ਬੱਚਾ ਕੋਈ ਇਦਾਂ ਰਾਜ ਹਾਰ ਕੋ ਬੱਚਾ ਜੇ ਕੋਈ ਗੱਲ ਆ ਤਾਂ ਕੋਈ ਕਿਸੇ ਨਾਲ ਬਹਿ ਕੇ ਜਾਂ ਕੋ ਫਿਆਣੇ ਨਾ ਕਰਦੇ ਇਹ ਤਾਂ ਬੱਚਾ ਅਨਬਾਲਕ ਹੈ ਇਹ ਸਾਡਾ ਫੇਟ ਛੋਟੇ ਦਾ ਬੱਚਾ ਹੈ ਅਕਾਸ਼ਦੀਪ ਸਿੰਘ ਇਹ ਇਹ ਆਪਣਾ ਪੇਪਰ ਦੇਣ ਤੇ ਆਪਣਾ ਇਹ ਹਰਦਾ ਬੰਦੇ ਇਕੱਠੇ ਮੁੰਡੇ ਕਰਕੇ ਤੇ ਉਹਦੇ ਗੱਲ ਪੈ ਗਏ ਰਾਜ ਘੇਰ ਕੇ ਤੇ ਇਹਨਾਂ ਨੂੰ ਕੋਈ ਸੱਤ ਨਹੀਂ ਜੇ ਮੰਨ ਲਓ ਇਹ ਸੱਤ ਲਾ ਕੇ ਉਥੇ ਦਾਖਲ ਹੋ ਕੇ ਸੱਤ ਲਾ ਲੈਂਦੇ ਆ ਇਹ ਇਹਨਾਂ ਦੀ ਆਪਣੀ ਜਮਾਇਰੀ ਹੋਏਗੀ ਤੇ ਇਹ ਪ੍ਰਸ਼ਾਸਨ ਵੀ ਇਹ ਇਹ ਗੱਲ ਦਾ ਧਿਆਨ ਰੱਖੇ ਕਿ ਇਹਨਾਂ ਸਾਡੇ ਵੱਲੋਂ ਕੋਈ ਸਾਥ ਨਹੀਂ ਜੇ ਬੱਚੇ ਵੱਲੋਂ ਕੱਲਾ ਸਾਡਾ ਬੱਚਾ ਸੀ ਕੱਲੇ ਤੇ ਗਲ ਪਏ ਆ ਏਸੀ ਦਾ ਕੋਈ ਆਈ ਵਿਨਲਸ ਵੀ ਹੈਗਾ ਗਵਾਹ ਵੀ ਹੈਗਾ ਕਿ ਬੱਚਾ ਕੱਲਾ ਸੀ ਹਾਂਜੀ ਤੇ ਜਿਨ੍ਹਾਂ ਨੇ ਛਡਾਇਆ ਉਹ ਗਵਾਹ ਉਹਨਾਂ ਨੇ ਪ੍ਰਸ਼ਾਸਨ ਨੂੰ ਉਹ ਦਰਬਿਆਨ ਵੀ ਦਿੱਤੇ ਜੇ ਇਹ ਤੇ ਉਹ ਉਹਨਾਂ ਨੂੰ ਦੱਸਿਆ ਉਹਨਾਂ ਨੇ ਕੱਲਾ ਬੱਚਾ ਸੀ ਅਸੀਂ ਉੱਤੇ ਲੰਮੇ ਪਾ ਕੇ ਛਡਾਇਆ ਕੀ ਮੰਗ ਕਰਦੇ ਇਸਕਾ ਮੰਗ ਕਰਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡਾ ਦੇਖੋ 16 ਸਾਲ ਦਾ ਬੱਚਾ ਉਹਦੀ ਹਾਲਤ ਤੁਸੀਂ ਖੁਦ ਦੇਖ ਲਈਏ ਤੇ ਅਸੀਂ ਉਹਨੂੰ ਫੀਸ ਵਾਸਤੇ 10000 ਰੁਪਏ ਵੀ ਦੇ ਕੇ ਲੈ ਕੇ ਭੇਜਿਆ ਹੈ ਤੇ ਆਪਾਂ ਨੇ ਕਿਹੜੇ ਕਾਰਨ ਉਹ ਜਾਂ ਪਹਿਲਾ ਪੇਪਰ ਕਰਕੇ ਉਹਨਾਂ ਨਹੀਂ ਲਏ ਉਹ ਵੀ ਉਹਦੇ ਕੋਲ ਹੀ ਉਹ ਵੀ ਉਹਦੇ ਜੇਬ ਚ ਪੈਸੇ ਨਹੀਂ ਨਿਕਲੇ 8000 ਰੁਪਏ ਵੀ ਲੱਗੇ ਅੱਜ ਹਾਂਜੀ ਹਾਂਜੀ ਦਿੱਤਾ ਸੀ ਉਹਨੂੰ ਇਸ ਵਾਹ ਤੇ ਤੋਂ ਇਲਾਵਾ ਕੋਈ ਹੋਰ ਵੀ ਨੁਕਸਾਨ ਹੈ ਤੇ ਹੋਰ ਨਹੀਂ ਕੋਈ ਅਸੀਂ ਹੋਰ ਨਹੀਂ ਕੋਈ ਕਹਿੰਦੇ ਮੋਟਰਸਾਹ ਦਾ ਚਲੋ ਮੋਟਰਸਾਹ ਤੇ ਉੱਥੇ ਪੜਿਆ ਆਈ ਤੇ ਵੇਖਿਆ ਨਹੀਂ ਜਾ ਕੇ ਫਿਰ ਮੋਟਰਸਾਹ ਵੀ ਤੋਰ ਭੰਨ ਦਿੱਤਾ ਹੋਣਾ ਹਾਂਜੀ ਐ ਭਾਜੀ ਇਹ ਨਾ ਕੱਲ ਬਾਅਦ ਦੁਪਹਿਰ 2:00 ਵਜੇ ਦਾ ਟਾਈਮ ਸੀ ਜੀ ਤੇ ਬੱਚਾ ਇਧਰੋਂ ਆਕਾਸ਼ ਦੀਪ ਸਿੰਘ ਪੁੱਤਰ ਹਰਪਾਲ ਸਿੰਘ ਵਾਸੀ ਪਿੰਡੀ ਸੈਤਾ ਜੋ ਇੱਥੇ ਨਾ 10ਵੀਂ ਕਲਾਸ ਚ ਪੜਦਾ ਜੀ ਆਰਡੀ ਸਕੂਲ ਐ ਢੇਰਾ ਰੋਡ ਤੇ ਆਈ ਨਾਲੇ ਜੀ ਉੱਥੋਂ ਵਾਪਸ ਜਾਣ ਲਿਆ ਸੀ ਜੀ ਉਸ ਤੋਂ ਬਾਅਦ ਦੋ ਜਿਹੜੇ ਆ ਮੋਟਰਸਾਈਕਲ ਆ ਸਵਾਰ ਉਹ ਵੀ ਬੱਚੇ ਸੀ ਉਹ ਇਹਨਾਂ ਦਾ ਆਪਕ ਇੱਕ ਦੂਜੇ ਨਾਲ ਫਿਰ ਹੋ ਗਈ ਲੜਾਈ ਇਹ ਕਾਰਨ ਨਹੀਂ ਹੈ ਪਤਾ ਲੱਗਾ ਤੇ ਜਿਹੜੀ ਆ ਉਹ ਮੁੰਡਾ ਦਾਖਲ ਆ ਜੋ ਵੀ ਕਾਰਵਾਈ ਜੋ ਵੀ ਹੋਊਗਾ ਉਹ ਅਮ ਨੂੰ ਕਾਰਵਾਈ ਆਮ ਕਿੰਨ ਲੈਂਦੀ ਹੈ ਉਹ